ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਸ਼ੇਖਰ ਰਾਏ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਸ਼੍ਰੀ ਭਗਤ ਨਾਮਦੇਵ ਜੀ ਆਯੁਰਵੈਦਿਕ ਦਵਾਖਾਨਾ, ਜੋ ਕਿ ਕਟਾਣੀ ਬੱਸ ਅੱਡਾ ਦੇ ਉੱਤੇ ਹੈਗਾ ਔਰ ਡਿਸਟ੍ਰਿਕਟ ਲੁਧਿਆਣਾ ਪੈਂਦਾ ਹੈ। ਔਰ ਇੱਥੇ ਸਾਡੇ ਨਾਲ ਵੈਦ ਮਨਜੀਤ ਸਿੰਘ ਜੀ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੈਦ ਸਾਹਿਬ, ਕੀ ਹਾਲ ਚਾਲ ਨੇ? ਠੀਕ ਹੋ?
ਬਹੁਤ ਵਧੀਆ। ਤੇ ਪਹਿਲੀ ਗੱਲ ਤਾਂ ਇਹ ਆ ਵੀ ਅਸੀਂ Hamdard TV Canada ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਨੂੰ ਇਹਨਾਂ ਨੇ ਇਸ ਲਾਇਕ ਸਮਝਿਆ, ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਜੀ।
ਤੁਸੀਂ ਸਵਾਲ।
ਵੈਦ ਸਾਹਿਬ, ਧੰਨਵਾਦ ਤਾਂ ਤੁਹਾਡਾ ਹੈ। ਬੜੇ ਜਣੇ ਤੁਹਾਡੇ ਤੋਂ ਬੜਾ ਇਲਾਜ ਕਰਾ ਕੇ ਜਾਂਦੇ ਨੇ ਇੱਥੋਂ। ਬੜਾ ਮੈਂ ਕਹਿੰਦਾ ਫੇਮਸ ਦਵਾਖਾਨਾ ਹੈ, ਬੜੇ ਸਾਲਾਂ ਤੋਂ ਚੱਲ ਰਿਹਾ ਹੈ। ਬੜੇ ਦਾਅਵੇ ਵੀ ਤੁਸੀਂ ਕਰਦੇ ਹੋ, ਜਿਨ੍ਹਾਂ ਦੇ ਵਿੱਚੋਂ ਇੱਕ ਖਾਸ ਜਿਹੜਾ ਵੱਡਾ ਦਾਅਵਾ ਸਾਹਮਣੇ ਆਇਆ ਸਾਡੇ, ਅਸੀਂ ਕਿਹਾ ਵੀ ਪੰਜਾਬ ਨੂੰ ਉਸ ਵੇਲੇ ਬੜੀ ਜ਼ਿਆਦਾ ਲੋੜ ਹੈਗੀ ਆ ਉਸਦੀ, ਉਹ ਇਹ ਹੈ ਕਿ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਗਰਕ ਹੋ ਗਈ ਹੈ। ਇਹ ਤੁਹਾਨੂੰ ਵੀ ਪਤਾ ਹੈ, ਹਨਾ, ਸਾਰੇ ਪਾਸੇ ਆਲੇ ਦੁਆਲੇ ਰੌਲਾ ਪਿਆ, ਪੰਜਾਬ ਸਰਕਾਰ ਵੀ ਕੋਸ਼ਿਸ਼ਾਂ ਦੇ ਵਿੱਚ ਲੱਗੀ ਹੈ ਵੀ ਪੰਜਾਬ 'ਚੋਂ ਅਸੀਂ ਨਸ਼ਾ ਜੜ੍ਹੋਂ ਖਤਮ ਕਰ ਦਈਏ। ਪਰ ਜਿਹੜੇ ਨੌਜਵਾਨ ਮੁੰਡੇ ਜਿਹੜੇ ਨੇ ਨਸ਼ਾ ਕਰਨ ਦੇ ਆਦੀ ਬਣ ਗਏ, ਉਹਨਾਂ ਨੂੰ ਇਲਾਜ ਦੀ ਵੀ ਲੋੜ ਹੁੰਦੀ ਹੈ। ਤਾਂ ਆਯੁਰਵੇਦ ਦੇ ਜ਼ਰੀਏ ਤੁਸੀਂ ਕਿਹਾ ਕਿ ਜਿਹੜੇ ਨਸ਼ਾ ਕਰਨ ਵਾਲੇ ਨੇ ਉਹ ਨਸ਼ੇ ਛੱਡ ਸਕਦੇ ਨੇ, ਆਯੁਰਵੇਦ ਦੇ ਨਾਲ ਉਹ ਠੀਕ ਹੋ ਸਕਦੇ ਨੇ। ਇਸ ਦਾਅਵੇ ਦੇ ਵਿੱਚ ਕਿੱਡੀ ਸੱਚਾਈ ਹੈ? ਕਿਉਂਕਿ ਜਿਹੜੇ ਨਸ਼ੇ ਹੁਣ ਪੰਜਾਬ ਦੇ ਵਿੱਚ ਵਿਕ ਰਹੇ ਨੇ ਨਾ, ਜਿਹੜੇ ਜਿਹੜੇ ਨਸ਼ਿਆਂ ਦੇ ਆਦੀ ਨੌਜਵਾਨ ਹੋ ਗਏ, ਉਹ ਤਾਂ ਕਹਿੰਦੇ ਵੱਡੇ ਵੱਡੇ ਇਲਾਜਾਂ ਦੇ ਨਾਲ ਨਹੀਂ ਹੁੰਦੇ। ਤੇ ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਆਯੁਰਵੇਦ ਨਾਲ ਕਿਵੇਂ ਹੋ ਜਾਣਗੇ? ਮੈਂ ਕਿਹਾ ਵੈਦ ਸਾਹਿਬ ਤੋਂ ਪੁੱਛ ਕੇ ਆਉਂਦੇ ਹਾਂ, ਤਾਂ ਉਹਦੇ ਬਾਰੇ ਦੱਸੋ ਜਰਾ।
ਉਹਦੇ ਬਾਰੇ ਗੱਲ ਇਹ ਆ ਵੀ ਜਿਹੜੀ ਤੁਹਾਡੀ ਗੱਲ ਦਾ ਜਵਾਬ ਆ, ਇਹ ਭਗਵਦ ਗੀਤਾ ਦੇ 15ਵੇਂ ਅਧਿਆਇ 'ਚ ਕ੍ਰਿਸ਼ਨ ਭਗਵਾਨ ਜੀ ਦਿੰਦੇ ਆ, ਜਿਹਨੂੰ ਅਸੀਂ ਕਿ ਉਹ ਦਿੰਦੇ ਨੇ ਪ੍ਰਕਿਰਤੀ ਦਾ ਸਿਧਾਂਤ, ਵੀ ਕੁਦਰਤ ਕੰਮ ਕਿਵੇਂ ਕਰਦੀ ਹੈ। ਉਹਦੇ ਵਿੱਚ ਉਹ ਕਹਿੰਦੇ ਨੇ, ਇੱਧਰ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਦੱਸਦੇ ਆ ਵੀ ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜਾ ਮਾਈ ਬਾਪ ਕੀ ਸੁੱਧ।
ਜੀ, ਕੀ ਦੱਸਦੇ?
ਸਾਨੂੰ 18 ਮਹੀਨਿਆਂ ਬਾਅਦ ਪਤਾ ਲੱਗਦਾ ਕੌਣ ਹੈ ਸਾਨੂੰ ਚੱਕੀ ਫਿਰਦਾ। ਕਿਸੇ ਨੂੰ ਆਪਣੀ ਮਾਂ ਦਾ ਨਹੀਂ ਪਤਾ। ਇਸ ਕਰਕੇ ਆਪਾਂ ਸੁਪਨੇ 'ਚ ਆ। ਸੁਪਨੇ ਤਿੰਨ ਪ੍ਰਕਾਰ ਦੇ ਹੁੰਦੇ ਆ। ਇੱਕ ਰਾਤ ਵਾਲਾ ਸੁਪਨਾ ਸੌਣ ਤੋਂ ਬਾਅਦ ਸ਼ੁਰੂ ਹੁੰਦਾ, ਜਿਹਨੂੰ ਆਪਾਂ ਗੱਲਾਂ ਕਰਦੇ ਆ, ਇਹਨੂੰ ਕਹਿੰਦੇ ਨੇ ਸੁਪਨ ਸਪੋਤਰ। ਜਿਹੜੀਆਂ ਰਾਤ ਵਾਲਾ, ਇਹਨੂੰ ਕਹਿੰਦੇ ਨੇ ਜਾਗਰਤ ਸੁਪਨਾ, ਆਪਾਂ ਜਾਗੇ ਹੋਏ ਆ। ਜਿਸ ਤਰ੍ਹਾਂ ਆਪਾਂ ਰਾਤ ਵਾਲੇ ਸੁਪਨੇ ਬੇਵਸ ਆ, ਆਪਾਂ ਦਿਨ ਵਾਲੇ ਸੁਪਨੇ ਵੀ ਬੇਵਸ ਹੀ ਆ। ਇੱਕ ਸੁਪਨਾ ਇਹ ਹੁੰਦਾ ਕੋਈ 20 ਸਾਲ ਦਾ ਹੋ ਕੇ ਮਰ ਗਿਆ, ਕੋਈ 90 ਸਾਲ ਦਾ ਹੋ ਕੇ ਗਿਆ, ਉਹ ਵੀ ਇੱਕ ਸੁਪਨਾ ਹੀ ਆ। ਇਹਦੇ ਵਿੱਚ ਗੱਲ ਇਹ ਆ ਵੀ ਇਹ ਜਿਹੜਾ ਸਿਸਟਮ ਆ, ਜਿਹੜਾ ਗਿਆਨ ਆ, ਮੈਂ ਉਹਨਾਂ ਨੌਜਵਾਨ ਲੜਕੇ ਤੇ ਲੜਕੀਆਂ ਨੂੰ ਬੇਨਤੀ ਕਰਦਾ, ਮੇਰੀ ਗੱਲ ਧਿਆਨ ਨਾਲ ਸੁਣੋ। ਜਿਹੜਾ ਇਹ ਗਿਆਨ ਆ ਵੀ ਜਿਵੇਂ ਸ਼ੇਖਰ ਸਾਹਿਬ ਨੇ ਆਪਣੇ ਸਵਾਲ ਕੀਤਾ ਵੀ ਇਹ ਕਿਵੇਂ ਹੋ ਸਕਦਾ। ਹੁਣ ਜਿਹੜੇ ਤਾਂ ਬੰਦੇ ਖਾਣ ਲੱਗ ਗਏ, ਉਹ ਤਾਂ ਐਂ ਸਮਝ ਲਓ ਵੀ ਬੀਤ ਚੁੱਕਿਆ ਸਮਾਂ। ਜਿਹੜੀ ਗਾਹਾਂ ਮਗਰੋਂ ਹੋਰ ਸਾਰੀ ਸਾਡੀ ਜਿਹੜੀ ਆਉਣੀ ਆ ਪੀੜ੍ਹੀ, ਸਾਡੇ ਵਾਰਸ ਪੈਦਾ ਹੋਣੇ ਆ, ਉਹ ਵੀ ਸਾਨੂੰ ਸੋਚਣਾ ਪਊਗਾ।
ਪੀੜ੍ਹੀ,
ਕੀ ਸੋਚਣਾ ਪਊਗਾ? ਮੇਰੇ ਦਰਸ਼ਕ ਵੀਰ ਜੀ, ਧਿਆਨ ਨਾਲ ਸੁਣਿਓ। ਮੰਨ ਲਓ ਵੀ ਇੱਕ ਗਮਲਾ, ਗਮਲੇ ਦੇ ਵਿੱਚ ਅਸੀਂ ਇੱਕ ਬੀਜ ਬੀਜਦੇ ਹਾਂ ਅੱਕ ਦਾ, ਇੱਕ ਅਸੀਂ ਧਤੂਰੇ ਦਾ ਬੀਜ ਦਿੰਦੇ ਹਾਂ, ਇੱਕ ਅਸੀਂ ਗੰਨੇ ਦਾ ਬੀਜ ਦਿੰਦੇ ਹਾਂ ਤੇ ਇੱਕ ਅਸੀਂ ਬੇਰੀ ਦੀ ਬੀਜ ਦਿੰਦੇ ਹਾਂ, ਕੋਈ ਵੀ ਲਾ ਦਿੰਦੇ ਹਾਂ। ਧਰਤੀ ਇੱਕੋ ਹੀ ਆ, ਪਰ ਉਹ ਬੀਜ ਦਾ ਫਰਕ ਆ।
ਇਸ ਤਰ੍ਹਾਂ ਮੇਰੇ ਨੌਜਵਾਨ ਵੀਰ ਜੀ, ਤੁਸੀਂ ਜਿਹੜਾ ਗਿਆਨ ਹੈ ਵਿਆਹ ਤੋਂ ਪਹਿਲਾਂ ਪਹਿਲਾਂ ਲਵੋ। ਬਈ ਤੁਸੀਂ ਆਪਣਾ ਵਾਰਸ ਪੈਦਾ ਕਰਨ ਵਾਸਤੇ ਜਿਹੜਾ ਤੁਹਾਡਾ ਬੀਜ ਆ, ਜਿਹਨੂੰ ਅਸੀਂ ਸਾਡੇ ਵਾਰਸ ਪੈਦਾ ਕਰਦੇ, ਜਿਹਨੂੰ ਅਸੀਂ ਕਹਿੰਦੇ ਆ ਔਰਤ ਧਰਤੀ ਹੈ, ਮਰਦ ਬੀਜ ਹੈ। ਉਹਨੇ ਬੀਜ ਕਿਹੋ ਜਿਹਾ ਬੀਜਣਾ, ਉਹਨੂੰ ਉਹਦੇ ਵੱਲ ਧਿਆਨ ਦੇਣਾ ਪੈਣਾ ਕਿ ਮੇਰਾ ਵਾਰਸ ਕਿਹੋ ਜਿਹਾ ਪੈਦਾ ਹੋਵੇ।
ਜੀ।
ਅਗਰ ਮੰਨ ਲਓ ਵੀ ਉਹ ਸਮੈਕ ਪਾ ਕੇ ਬੀਜੂ, ਉਹ ਸਮੈਕ ਹੀ ਪੈਦਾ ਹੋਊਗਾ, ਕਿਉਂ ਬੀਜ ਉਹੋ ਜਿਹਾ, ਉਹ ਚੀਜ਼ ਤੋਂ ਪ੍ਰਭਾਵਿਤ ਆ ਉਹ।
ਹੂੰ ਹੂੰ
ਜੇ ਸ਼ਰਾਬ ਵੀ ਸ਼ਰਾਬ ਨਾਲ ਹੀ ਹੋਊਗਾ, ਕ੍ਰੋਧ ਹੀ ਕ੍ਰੋਧ ਜੰਮੂਗਾ। ਕਿ ਨਹੀਂ?
ਜੀ।
ਵੀ ਜਿਹਾ ਬੀਜੇ ਸੋਏ ਲੂਣੇ, ਵੀ ਚਾਹੇ ਤੁਸੀਂ ਬੀਜੋਗੇ ਤੁਹਾਡੀ ਉਹ ਚੀਜ਼ ਉਹੋ ਜਿਹੀ ਬਾਹਰ ਨਿਕਲ ਆਉਣੀ ਆ।
ਅੱਛਾ, ਤੁਸੀਂ ਮਾਫੀ ਚਾਹਾਂਗਾ ਵਿੱਚ ਤੁਹਾਨੂੰ ਇੰਟਰਰਪਟ ਕਰ ਰਿਹਾ, ਪਰ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਇਹ ਪੰਜਾਬ ਦੇ ਵਿੱਚ ਨਾ ਆਮ ਤੌਰ ਦੇ ਉੱਤੇ ਦੇਖੋ ਗੱਲ ਕਰਨਾ ਤਾਂ ਕਈ ਵਾਰ ਪਸੰਦ ਨਹੀਂ ਹੁੰਦਾ, ਵੱਡੇ ਛੋਟੇ ਸਾਰੇ ਦੇਖਦੇ ਨੇ, ਪਰ ਸਮਝਣ ਦੇ ਲਈ ਇਹ ਗੱਲ ਕਹਿਣੀ ਵੀ ਜ਼ਰੂਰੀ ਹੈ। ਪੰਜਾਬ 'ਚ ਤਾਂ ਇੱਕ ਕਲਚਰ ਹੀ ਚੱਲਦਾ ਹੈ ਨਾ ਵੀ ਕਹਿੰਦੇ ਨੇ ਘਰ ਦੀ ਕੱਢੀ ਨਾ ਪੀਤੀ ਹੋਈ ਜਦ ਤੱਕ ਕਾਲਾ ਮਾਲ ਨਾ ਖਾਧਾ ਹੋਇਆ ਤਾਂ ਫਿਰ ਕਹਿੰਦੇ ਜੀ ਸਵਾਦ ਨਹੀਂ ਆਉਂਦਾ। ਇਹੋ ਜਿਹੇ ਕੰਮ ਕਰਕੇ ਤੇ ਫਿਰ ਇਹ ਜਿਹੀ ਚੀਜ਼ਾਂ
ਉਹਦੇ ਵਿੱਚ ਫਿਰ ਦਰਸ਼ਕ ਵੀ ਨੂੰ ਆਪਾਂ ਇਹ ਗੱਲ ਦੱਸਦੇ ਹਾਂ। ਹੁਣ ਆਪਾਂ ਅਗਲੀ ਗੱਲ ਆਉਂਦੇ ਹਾਂ ਵੀ ਜਿਹੜਾ ਇਹ ਗਿਆਨ ਆ, ਇਹ ਵਿਆਹ ਤੋਂ ਪਹਿਲਾਂ ਪਹਿਲਾਂ ਲੈਣਾ ਹੁੰਦਾ।
ਜੀ।
16 ਸਾਲ ਤੱਕ, ਜਿਹਨੂੰ ਸ਼ਲੋਕ ਮਹਲਾ 9ਵਾਂ, ਘਰ ਕੀ ਨਾਰ ਬਹੁਤ ਇਤ ਜਾਸਿਓ ਸਦਾ ਰਹਿਤ ਸੰਗ ਲਾਗੀ।
ਜੀ।
ਘਰ ਸਾਡਾ ਸਰੀਰ ਆ, ਨਾਰ ਇਹ ਚ ਆਤਮਾ ਜਿਹੜੀ ਅੱਖਾਂ ਰਾਹੀਂ ਬਾਹਰ ਦੇਖ ਰਹੀ ਆ, ਹਨਾ, ਬਹੁਤ ਸੰਗ ਲੱਗ ਗਈ। ਜਦੋਂ 16 ਸਾਲ ਦਾ ਬੱਚਾ ਜਾਂ ਕੁੜੀ ਹੋਵੇ ਕਿੰਨੇ ਸੁਨੱਖੇ ਸੋਹਣੇ ਲੱਗਦੇ, ਕਿਉਂ? ਆਤਮਾ ਦਾ ਰਾਜ ਹੁੰਦਾ।
ਬਿਲਕੁਲ।
ਜਬ ਹੀ ਹੰਸ ਤਜੀ, ਤਜੀ ਘੋੜੇ ਕਹਿੰਦੇ ਜੀ, ਹੰਕਾਰ ਨੂੰ ਵੀ ਕਹਿ ਦਿੰਦੇ ਆ। ਜਦੋਂ ਇਹ 16 17ਵੇਂ ਸਾਲ ਚ ਪੈ ਫਿਰ ਇਹਦੀਆਂ ਭਾਵਨਾ ਟੁੱਟ ਜਾਂਦੀਆਂ ਨੇ, ਹਨਾ। ਪ੍ਰੇਤ ਪ੍ਰੇਤ ਕਰ ਭਾਗੀ, ਫਿਰ ਜਿਹੜੀ ਆਤਮਾ ਪਰੇ ਹੋ ਜਾਂਦੀ ਹੈ, ਜਿਹੜਾ ਗਿਆਨ ਭਰਪੂਰ ਆ, ਜਿਹੜਾ ਫਿਰ ਮਨ ਆ ਸ਼ੈਤਾਨ ਇਹਦੇ ਭਾਰੂ ਹੋ ਜਾਂਦਾ। ਇਸ ਕਰਕੇ ਮੇਰੇ ਦਰਸ਼ਕ ਵੀਰ ਜੀ ਵੀ ਇਹ ਗੱਲ ਦਾ ਜਵਾਬ ਇਹੀ ਆ ਵੀ ਤੁਸੀਂ ਵਿਆਹ ਤੋਂ ਪਹਿਲਾਂ ਪਹਿਲਾਂ ਹੀ ਆਪਣੀ ਅੱਖ ਨੂੰ, ਕੰਨਾਂ ਨੂੰ, ਜੀਭ ਨੂੰ ਕੰਟਰੋਲ ਰੱਖੋ। ਵੀ ਇਹਨਾਂ ਨੂੰ ਪੁੱਛਿਆ ਸੀਗਾ ਗੁਰੂ ਨਾਨਕ ਦੇਵ ਜੀ ਨੂੰ ਕਰਤਾਰਪੁਰ ਸਾਹਿਬ ਦੇ ਵਿੱਚ ਵੀ ਸੰਸਾਰ 'ਚ ਰਹਿਣਾ ਕਿਵੇਂ ਚਾਹੀਦਾ।
ਜੀ ਜੀ।
ਉਹ ਕਹਿੰਦਾ ਵੀ ਐਂ ਰਹੋ, ਤੁਹਾਨੂੰ ਕੋਈ ਨਹੀਂ ਜਾਣਦਾ। ਆਪਣੇ ਗਿਆਨ ਵੱਲ, ਜਿੱਥੋਂ ਰੋਟੀ ਪੈਦਾ ਹੁੰਦੀ ਹੈ, ਤੇ ਆਪਣੇ ਵਾਰਸਾਂ ਵੱਲ, ਆਪਣੇ ਪਰਿਵਾਰ ਵੱਲ ਧਿਆਨ ਦਿਓ।
ਜੀ।
ਕਿਉਂ ਕਬੀਰ ਮਨ ਪੰਖੀ ਭਇਓ ਦਹਿ ਦਿਸ ਟੁੱਟ ਜਾਏ, ਜੈਸੀ ਸੋ ਸੰਗਤ ਕਰੇ ਤੈਸਾ ਹੀ ਫਲ ਪਾਏ।
ਕੀ ਬਾਤ ਹੈ।
ਇਹ ਤੁਹਾਡੀ ਇਹ ਸੰਗਤ ਦਾ ਫਲ ਆ, ਤੁਸੀਂ ਕਿਵੇਂ ਰਹਿਣਾ। ਇਹ ਗੁਰਬਾਣੀ ਹਾਕਾਂ ਮਾਰਦੀ ਆ, ਵੇਦ ਕੂਕਾਂ ਮਾਰਦੇ ਆ। ਹੁਣ ਆਪਾਂ ਗੱਲ ਕਰਦੇ ਹਾਂ ਵੀ ਗੁਰਬਾਣੀ ਜਗ ਵਿੱਚ ਚਾਨਣ ਹੋਏ, ਫਿਰ ਚਾਨਣ ਤਾਂ ਪੰਜਾਬ 'ਚ ਹੋਇਆ ਤਾਂ ਲਹੂ ਲੁਹਾਨ ਹੋ ਗਿਆ।
ਜੀ।
ਕਿਉਂਕਿ ਜਿਹੜੀ ਸਾਡੀ ਪੰਜਾਬੀ ਕੌਮ ਆ, ਇਹ ਇਤਿਹਾਸ ਨਾਲੋਂ ਟੁੱਟ ਗਈ। ਜਿਹੜਾ ਬੰਦਾ ਬਾਣੀ ਸੁਣਦਾ ਉਹਦੇ ਸਮਝ ਨਹੀਂ ਆਉਂਦੀ, ਜਿਹੜਾ ਪੜ੍ਹਦਾ ਉਹਦੀ ਉਹਦੇ ਭਾਸ਼ਾਵਾਂ ਨੂੰ ਸਮਝ, ਫਿਰ ਕ੍ਰੋਧ ਦਾ ਸ਼ਿਕਾਰ ਹੋ ਜਾਂਦਾ।
ਅੱਛਾ ਵੈਦ ਸਾਹਿਬ, ਤੁਸੀਂ ਆਯੁਰਵੇਦ ਦੇ ਵਿੱਚ ਕਿਵੇਂ ਆ ਗਏ? ਕਿਉਂਕਿ ਲੋਕੀ ਇਹ ਸਮਝਦੇ ਨੇ, ਹਜੇ ਵੀ ਬਹੁਤ ਸਾਰੇ ਲੋਕ ਇਹ ਸਮਝਦੇ ਨੇ ਕਿ ਇਹ ਤੇ ਹਿੰਦੂ ਧਰਮ ਨਾਲ ਜੁੜੀ ਹੋਈ ਚੀਜ਼ ਹੈ ਆਯੁਰਵੇਦ ਹੈ ਜਿਹੜਾ, ਜਾਂ ਫਿਰ ਜਿਹੜੇ ਉਹ ਵਿਦਵਾਨ ਹੋਇਆ ਕਰਦੇ ਸੀ ਹਿੰਦੂ ਵਿਦਵਾਨ, ਉਹਨਾਂ ਨੂੰ ਹੀ ਆਯੁਰਵੇਦ ਦਾ ਪਤਾ ਸੀ ਤੇ ਉਹੀ ਭਰੋਸਾ ਕਰਦੇ ਸੀ ਇਹਦੇ ਵਿੱਚ, ਉਹੀ ਅੱਗੇ ਦਵਾਈਆਂ ਲੋਕਾਂ ਨੂੰ ਦਿੰਦੇ ਸੀ। ਤਾਂ ਤੁਸੀਂ ਕਿਵੇਂ ਸ਼ੁਰੂਆਤ ਕੀਤੀ, ਤੁਹਾਡਾ ਰੁਝਾਨ ਕਿਵੇਂ ਹੋਇਆ, ਤੇ ਦੂਜੀ ਗੱਲ ਇਹ ਬਖਸ਼ ਕਿਵੇਂ ਹੋਈ ਕਿ ਚਲੋ ਜਿਹੜੇ ਵੀ ਬੰਦੇ ਤੁਹਾਡੇ ਕੋਲ ਆਉਂਦੇ ਨੇ ਉਹ ਸਹੀ ਸਲਾਮਤ ਠੀਕ ਹੋ ਕੇ ਜਾਂਦੇ?
ਪਹਿਲਾਂ ਕਿ ਜਿਹੜਾ ਆਯੁਰਵੇਦ ਆ, ਤੁਸੀਂ ਮੈਨੂੰ ਦੱਸਿਆ ਵੀ ਇਹ 'ਚ ਕਿਵੇਂ ਆਏ। ਦਰਸ਼ਕ ਵੀਰ, ਜਿਹੜੀ ਪਹਿਲਾਂ ਗੱਲ ਕੀਤੀ ਆ ਵੀ ਵਾਰਸ ਵਾਲੀ ਗੱਲ ਕੀਤੀ ਆ, ਬਈ ਜਦੋਂ ਮੇਰੀ ਮਾਂ ਦੇ ਮੈਂ ਗਰਭ ਸੀਗਾ, ਉਸ ਮੌਕੇ ਉਹਨੇ ਹੱਥ ਕਿਤਾਬ ਲੱਗੀ ਸੀ ਜੋ ਦੂਆ ਵੀ ਲੱਗੇ ਸੀ ਮੇਰੀ ਮਾਂ ਨੂੰ, ਉਹ 'ਚ ਲਿਖਿਆ ਹੋਇਆ ਸੀਗਾ ਵੀ ਤੁਸੀਂ ਬੱਚੇ ਨੂੰ ਜਿੱਥੇ ਪਹੁੰਚਾਉਣਾ ਤੇ ਤੁਸੀਂ ਉਹ ਔਰਤ ਕੰਨਾਂ ਨਾਲ ਸੁਣੇ ਤੇ ਅੱਖਾਂ ਨਾਲ ਉਹ ਚੀਜ਼ ਦੇਖੇ, ਉਹ ਫਿਰ 9 ਮਹੀਨੇ ਸਾਡੇ ਸੀੜੀ ਬਣਦੀ ਆ।
ਅੱਛਾ ਜੀ।
ਮੇਰੀ ਮਾਂ ਨੇ 9 ਮਹੀਨੇ ਵੈਦਿਕ ਪੜ੍ਹੀ ਆ, ਨਾਲ ਗੁਰਬਾਣੀ। ਮੈਂ ਤਾਂ ਗੁਰਬਾਣੀ ਕਦੇ ਪੜ੍ਹੀ ਨਾ, ਕਦੇ ਵੈਦਿਕ ਪੜ੍ਹੀ ਹੋਊ ਥੋੜ੍ਹੀ ਬਹੁਤੀ ਪਰ ਇੰਨੀ ਥੋੜ੍ਹਾ ਵੀ ਮੇਰਾ ਦੁਨੀਆ ਭਰ ਦੇ ਵਿੱਚ ਨਾਂ ਚਲੇ ਗਿਆ। ਠੀਕ ਆ ਕਿ ਨਹੀਂ? ਉਹ ਫਿਰ ਮੇਰੀ ਮਾਤਾ ਜੀ ਨੇ ਫਿਰ ਉਹ ਲਿਖਿਆ ਸੀਗਾ ਵੀ 9 ਮਹੀਨੇ ਗਰਭ ਪਵਿੱਤਰ ਰੱਖੋ ਤੇ ਸਾਲ 2 ਸਾਲ ਗਰਭ ਪਵਿੱਤਰ ਰੱਖੋ। ਫਿਰ ਮੇਰੀ ਮਾਂ ਨੇ ਮੈਨੂੰ ਰੱਖਿਆ। ਫਿਰ ਉਸ ਮਾਂ ਮੈਂ ਲਾਗੀਪਣਾ ਕਰਦਾ ਸੀ ਪਿੰਡ ਦੇ ਵਿੱਚ, ਮੇਰੀ ਮਾਂ ਵੀ ਲਾਗੀਪਣਾ ਕਰਦੀ ਸੀ। ਮੇਰੀ ਬੀਬੀ ਕਹਿੰਦੀ, ਮੇਰੀ ਮਿਸਿਸ ਦੂਆ ਮਹੀਨੇ ਲੱਗਿਆ, ਕਹਿੰਦੀ ਮਨਜੀਤ ਨੂੰ ਮੈਂ ਰਾਜਾ ਬਣਾਇਆ ਦੁਨੀਆ ਦਾ। ਮੈਂ ਕਿਹਾ ਵੀ ਐਂ ਕਿਵੇਂ ਬਣ ਜਾਊ, ਵੀ ਇਹ ਤਾਂ ਗੱਲੇ ਬਾਤ ਕਹਿੰਦੀ 3 ਸਾਲ 9 ਮਹੀਨੇ ਭੋਗ ਲਾ ਤੇ ਆ ਕਰੋ। ਉਹਨੇ ਮੈਨੂੰ ਕਿਤਾਬਾਂ ਦੱਸੀਆਂ ਸੀਗੀਆਂ।
ਅੱਛਾ ਜੀ।
ਰਿਗਵੇਦ, ਯਜੁਰਵੇਦ, ਅਥਰਵਣ ਵੇਦ, ਸਾਮਵੇਦ, ਭਾਈ ਬਾਲਾ ਸਾਹਿਬ ਕੀ ਭਗਵਤ ਗੀਤਾ, ਭਗਤ ਪੁਰਾਣ ਤੇ ਮਹਾਭਾਰਤ ਦੇ 18 ਸ਼ਾਂਤੀ ਪਰਬ, ਵੀ ਤੂੰ ਬੋਲਣੇ ਆ, ਇਹਨੇ ਸੁਣਨੇ ਆ। ਜਿਹਨੂੰ ਗੁਰੂ ਜੀ ਕਹਿੰਦੇ ਸੁਣਿਆ ਦੁੱਖ ਪਾਪ ਕਾ ਨਾਸ। ਫਿਰ ਜਿੱਦਣ ਉਹ 3 ਸਾਲ 9 ਮਹੀਨੇ ਪੂਰੇ ਹੋ ਗਏ, ਮੈਂ ਬੀਬੀ ਨੂੰ ਦੱਸਿਆ, ਕਹਿੰਦੀ ਕੱਲ੍ਹ ਨੂੰ ਚਮਤਕਾਰ ਹੋ ਗਿਆ, ਆਹ ਤੇਰੇ ਸਾਹਮਣੇ ਬੈਠੇ ਚਮਤਕਾਰ ਹੋ ਗਿਆ। ਤਾਂ ਮੈਂ ਜਿਹੜੀ ਪਹਿਲਾਂ ਗੱਲ ਵੇਖਦੇ, ਮੈਂ ਕਈ ਵਾਰ ਕਈ ਬੰਦੇ ਗੱਲ ਨੂੰ ਨਹੀਂ ਪਸੰਦ ਕਰਦੇ, ਕਿਉਂਕਿ ਸਾਡੀ ਜਿਹੜੀ ਪੰਜਾਬੀ ਕੌਮ ਸੋਚ ਹੈ ਪੁੱਠੇ ਪਾਸੇ ਨੂੰ ਜਾਂਦੀ ਹੈ, ਵੀ ਗਰਭ ਪਵਿੱਤਰ ਹੋਵੇ, ਵੀ ਕੁਦਰਤ ਦੇ ਕੰਮਾਂ 'ਚ ਦਖਲ ਅੰਦਾਜ਼ੀ ਨਾ ਕਰੋ ਕਦੇ ਵੀ। ਕੁਦਰਤ ਆਪਣੀ ਮਰਜ਼ੀ ਨਾਲ ਚੱਲਣ ਦਿਓ। ਜਿਹਨੂੰ ਗੁਰਬਾਣੀ ਕਹਿੰਦੀ ਆ, ਈਂਧਨ ਤੇ ਬਸੰਤਰ ਭਾਗੈ, ਮਾਟੀ ਕੋ ਦਹਿ ਦੇ ਤਿਆਗੇ। ਈਂਧਨ ਮੈਨੇ ਅੱਗ, ਬਸੰਤਰ ਮੈਨੇ ਪਾਣੀ। ਜਦੋਂ ਪੇਟ 'ਚ ਹੁੰਦਾ ਆਪਾਂ, ਇੱਕ ਅੱਗ ਦੀ ਸਤਹ ਹੁੰਦੀ, ਇੱਕ ਪਾਣੀ ਦੀ ਸਤਹ ਹੁੰਦੀ ਹੈ। ਮਾਟੀ ਸਰੀਰ ਨੂੰ ਕਹੇ ਦਹਿ ਦੇ ਤਿਆਗੇ, ਦਸ ਸਾਂਭੀ ਬੈਠਾ ਹੁੰਦਾ, ਥੱਲੇ ਧਰਤ ਉੱਪਰ ਆਕਾਸ਼, ਤੇ ਪੇ ਰੂਪੀ ਵੀ ਸਤਿਗੁਰ ਕਾ ਪ੍ਰਕਾਸ਼। ਸਤਿਗੁਰ ਦਾ ਮਤਲਬ ਵੀ ਸਤਿਗੁਰ ਨਹੀਂ ਹੁੰਦਾ। ਸਤ ਮੈਨੇ ਸੱਚ, ਗੂ ਮੈਨੇ ਹਨੇਰਾ, ਰੂਹ ਮੈਨੇ ਚਾਨਣ। ਤੂੰ ਤਾਂ 8 ਅਰਬ ਆਬਾਦੀ ਆ, ਪਰ ਜਿਹੜੀ ਗੁਰੂ ਜੀ ਗੱਲ ਕਹਿੰਦੇ ਨੇ ਵੀ ਜੋ ਤੁਹਾਡੇ ਅੰਦਰ ਗਰਭ ਦੇ ਨਾਲ ਸੱਚ ਹੋਊਗਾ, ਸੱਤ ਹੋਊਗਾ, ਵੀ ਫਿਰ ਉਹ ਜਿਹੜੀ ਮਹਾਰਾਜ ਗੱਲ ਕਹਿੰਦੇ ਆ, ਫਿਰ ਉਹ ਚੀਜ਼ ਪੈਦਾ ਹੋਣੀ ਆ। ਕਬੀਰ ਜਨਨੀ ਜਨ ਤੋ ਭਗਤ ਜਨ, ਜਾਂ ਦਾਤਾ ਦਾ ਸੂਰ, ਨਹੀਂ ਤੋ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ।
ਜੀ।
ਫਿਰ ਜਦੋਂ ਗੁਰੂ ਜੀ ਮੱਕੇ ਗਏ ਨੇ, ਪੀਰ ਬਾਬਲ ਦੀਨ, ਰੁਕਨ ਦੀਨ, ਯਕੀਨ ਦੀਨ, ਸਾਧ ਸਾਹਿਬ ਤੇ ਕਰੀਮ ਦੀਨ, ਉਹਨਾਂ ਨੇ ਕਿਹਾ ਵੀ ਤੁਸੀਂ ਕਹਿੰਦੇ ਹੋ ਅੱਲਾ ਸਭ ਨੂੰ ਇੱਕੋ ਜਿਹਾ ਭੇਜਦਾ, ਵੀ ਇੱਥੇ ਆਹ ਦੇਖੋ ਕਿਵੇਂ ਪੰਜਾਬ ਦੇ ਲਹੂ ਲੁਹਾਨ ਹੋ ਗਏ। ਉੱਥੇ ਬਾਣੀ ਆਈ ਤੇ ਧਿਆਨ ਨਾਲ ਸੁਣਿਓ ਦਰਸ਼ਕ ਵੀਰ ਜੀ, ਮੈਂ ਬਹੁਤ ਹੌਲੀ ਹੌਲੀ ਬੋਲੂੰਗਾ। ਜਤ ਕਰ ਹੋਏ ਸਾਧਕਾ ਹੋਰ 84 ਸਿੱਧ, ਚਰਨ ਜੀਵ ਹੋਵੇ ਜਤ ਕਰੇ, ਘਰ ਆਵੇ ਨੌ ਨਾਥ ਕੀ ਨਿੱਧ, ਰਾਤ ਦਿਨੇ ਸੁਚੇਤ ਹੋਏ। ਆਹ ਸੁਣਿਓ ਧਿਆਨ ਨਾਲ।
ਜੀ।
ਸੁਪਨੇ ਬਿੰਦ ਨਾ ਜਾਏ, ਵੀ 9 ਮਹੀਨੇ ਗਰਭ ਪਵਿੱਤਰ ਹੋਵੇ, ਸੁਪਨੇ ਵਿੱਚ ਵੀ ਤੁਹਾਨੂੰ ਕੋਈ ਔਰਤ ਜਾਂ ਤੁਹਾਨੂੰ ਕੋਈ ਸੁਪਨਾ ਨਹੀਂ ਹੋਣਾ ਚਾਹੀਦਾ, ਤੁਹਾਡੀ ਮਨ ਆ ਜਿਹੜਾ ਇੰਨਾ ਯਾਨੀ ਕਿ ਕੰਟਰੋਲ ਹੋਣਾ ਚਾਹੀਦਾ। ਪ੍ਰਗਟ ਪੀਰੀ ਤਿਸ ਦੀ ਸੱਚ ਨਾਨਕ ਕਹੇ ਅਲਾਏ। ਆਪਣੇ ਸ਼ੇਖਰ ਜੀ, ਜਿਹੜੀ ਗੁਰਬਾਣੀ ਆ ਉਹ ਸਾਡੇ ਸਾਹ ਲੈਣ ਤੋਂ ਪਹਿਲਾਂ ਵੀ ਜਵਾਬ ਦੇ ਚੁੱਕੀ ਹੁੰਦੀ ਆ। ਜੇ ਹੁਣ ਉੱਲੂ ਨੂੰ ਨਹੀਂ ਦਿੰਦਾ ਸੂਰਜ ਦਾ, ਇਹ 'ਚ ਕੋਈ ਕਸੂਰ ਨਹੀਂ। ਜੇ ਪਿੱਪਲ ਨੂੰ ਫੁੱਲ ਨਹੀਂ ਲੱਗਦੇ ਤਾਂ ਬਸੰਤ ਰੁੱਤ ਦਾ ਕੋਈ ਕਸੂਰ ਨਹੀਂ। ਜੇ ਕਰੀਰ ਨੂੰ ਪੱਤੇ ਨਹੀਂ ਆਉਂਦੇ ਤਾਂ ਬਹਾਰ ਰੁੱਤ ਦਾ ਕੋਈ ਕਸੂਰ ਨਹੀਂ। ਜੇ ਪਪੀਹੇ ਦੇ ਵਿੱਚ ਬਾਰਿਸ਼ਾਂ ਦਾ ਪਾਣੀ ਨਹੀਂ ਪੈਂਦਾ, ਬੱਦਲਾਂ ਦਾ ਕੋਈ ਕਸੂਰ ਨਹੀਂ। ਅਗਰ ਜੇ ਉਹ ਸਾਡੇ ਖਾਨੇ 'ਚ ਨਹੀਂ ਪੈਂਦੀ, ਉਹ ਮਹਾਨ ਲੋਕਾਂ ਦਾ ਵੀ ਕੋਈ ਕਸੂਰ ਨਹੀਂ।
ਜੀ।
ਅੱਛਾ, ਜਿਵੇਂ ਤੁਸੀਂ ਗੱਲ ਕੀਤੀ ਨਸ਼ੇ ਦੀ, ਆਪਾਂ ਗੱਲ ਕਰ ਰਹੇ ਸੀਗੇ, ਜਿਹੜੇ ਤਾਂ ਤੁਸੀਂ ਕਿਹਾ ਵੀ ਸ਼ੁਰੂਆਤ ਤੋਂ ਹੀ ਆਪਣੇ ਸਰੀਰ ਨੂੰ ਚੰਗਾ ਰੱਖੋ, ਤਾਂ ਜਿਹੜੇ ਤੰਦਰੁਸਤ ਲੋਕ ਹੁੰਦੇ ਨੇ ਉਹ ਤਾਂ ਸੋਚਦੇ ਨੇ ਕਿ ਸਾਨੂੰ ਦਵਾਈ ਦੀ ਕੀ ਲੋੜ ਹੈ, ਹੈਨਾ, ਉਹ ਤਾਂ ਹਜੇ ਨਸ਼ੇ 'ਚ ਗਏ ਨਹੀਂ। ਪਰ ਜਿਹੜੇ ਨਸ਼ੇ 'ਚ ਜਾ ਵੀ ਚੁੱਕੇ ਨੇ, ਕੀ ਉਹਨਾਂ ਨੂੰ ਮੋੜਿਆ ਜਾ ਸਕਦਾ ਆਯੁਰਵੇਦ ਨਾਲ? ਦੂਜੀ ਗੱਲ, ਆਹ ਤੇ ਆਮ ਗੱਲਾਂ ਨੇ ਵੀ ਸ਼ਰਾਬ ਹੋ ਗਈ, ਭੁੱਕੀ ਹੋ ਗਈ, ਫੀਮ ਹੋ ਗਈ, ਇਦਾਂ ਦੇ ਨਸ਼ੇ ਜਿਹੜੇ ਆਮ ਲੋਕ ਕਈ ਵਾਰ ਕਰਦੇ ਨੇ, ਕੰਮ ਕਰਨ ਲਈ ਕਰਦੇ ਨੇ ਜਾਂ ਆਪਣੇ ਕੋਈ ਵੀ ਉਹਨਾਂ ਦੇ ਐਕਸਕਿਊਜ਼ ਹੁੰਦੇ ਨੇ। ਹਾਲਾਂਕਿ ਕੁਝ ਵੀ ਇਦਾਂ ਦਾ ਕਰਨਾ ਠੀਕ ਨਹੀਂ ਹੁੰਦਾ, ਅਸੀਂ ਨਹੀਂ ਪ੍ਰਮੋਟ ਕਰਦੇ ਇਸ ਗੱਲ ਨੂੰ, ਪਰ ਫਿਰ ਵੀ ਅਗਰ ਇਦਾਂ ਦੇ ਨਸ਼ਿਆਂ 'ਚ ਵੀ ਬੰਦਾ ਹੈਗਾ ਤਾਂ ਕੀ ਤੁਹਾਡੀ ਦਵਾਈ ਉਹਨੂੰ ਵੀ ਮੋੜ ਕੇ ਲਿਆ ਸਕਦੀ?
ਜਿਸ ਮੌਕੇ ਕੋਈ ਬੰਦਾ, ਚਲੋ ਤੁਸੀਂ ਤੁਰੇ ਜਾਂਦੇ ਹੋ ਤੁਹਾਨੂੰ ਬੰਦਾ ਕੋਈ ਖੂਹ ਚੋਂ ਹਾਕਾ ਮਾਰਦਾ ਵੀ ਸਾਨੂੰ ਕੱਢੋ, ਉਹ ਜੇ ਨਿਕਲਣ ਲਈ ਤਿਆਰ ਆ ਤਾਂ ਹੀ ਕੱਢੋਗੇ ਤੁਸੀਂ।
ਜੀ,
ਜੋ ਕਹਿੰਦਾ ਮੈਂ ਹੀ ਨਿਕਲ, ਮੈਨੂੰ ਤਾਂ ਇੱਥੇ ਹੀ ਆਨੰਦ ਆ, ਫਿਰ ਤੁਸੀਂ ਕਰ ਲਓਗੇ। ਠੀਕ ਆ ਕਿ ਨਹੀਂ? ਤੇ ਇਸ ਕਰਕੇ ਮੇਰੇ ਦਰਸ਼ਕ ਵੀਰ ਜੀ, ਮੈਂ ਤੁਹਾਨੂੰ ਗੱਲ ਕਹਿਣਾ ਆਪਣਾ, ਤੁਸੀਂ ਬਹੁਤ ਹੈਰਾਨ ਹੋ, ਪਹਿਲੀ ਵਾਰ ਸੁਣੋਗੇ ਇਹ। ਤੁਹਾਨੂੰ ਕਿਸੇ ਵੀ ਨਾ ਕਿਸੇ ਬਾਬੇ ਨੇ ਦੱਸਣੀ ਆ, ਨਾ ਕਿਸੇ ਪਹੁੰਚੇ ਨਾ ਥੱਲੇ ਵਾਲੇ ਕਿਸੇ ਨੇ ਉੱਪਰ ਨੇ। ਇਹ ਤੁਹਾਨੂੰ ਮੈਂ ਦੱਸਦਾ, ਜਿਹੜਾ ਮੈਂ ਤੁਹਾਡੇ ਸਾਹਮਣੇ ਬੈਠਾ, ਮੇਰਾ ਕੋਈ ਗੁਰੂ ਪੀਰ ਨਹੀਂ ਹੈਗਾ, ਮੇਰਾ ਕੋਈ ਧਰਮ ਨਹੀਂ ਤੇ ਕੋਈ ਨਹੀਂ ਹੈਗਾ। ਜਿਹੜੇ ਲੋਕ ਧਾਰਮਿਕ ਹੁੰਦੇ ਨੇ ਉਹਨਾਂ ਦੀ ਸੋਚ ਬਦਲ ਜਾਂਦੀ ਹੈ, ਉਹ ਦੂਜਿਆਂ ਨੂੰ ਫਰੀ ਦੀ ਅਕਲ ਦੇਣ ਨੇ, ਪਰ ਆਪਣੇ ਔਗਣ ਭੁੱਲ ਜਾਂਦੇ ਆ ਉਹ।
ਜੀ ਜੀ।
ਇਹ ਬਸ ਸਾਡੇ, ਅਸੀਂ ਆਪਣੇ ਵੱਲ ਦੇਖਦੇ ਹਾਂ, ਸੰਸਾਰ ਵੱਲ ਨਹੀਂ ਦੇਖਦੇ। ਠੀਕ ਹੈ ਕਿ ਨਹੀਂ? ਸੋ ਇਸ ਕਰਕੇ ਮੈਂ ਗੱਲ ਕਹਿਣ ਲੱਗਿਆ ਸੀਗਾ ਵੀ ਤੁਹਾਡੇ ਅੰਦਰ ਪਰਮੇਸ਼ਰ ਜੀ 10 ਬਲਾਕ ਬਾਕਸ 30 ਲੱਖ ਜੀਵੀ ਪਾ ਕੇ ਭੇਜਦੇ ਆ, ਤੁਹਾਡੇ ਹੀ ਪਾਇਆ ਸੀਗਾ ਪਰ ਇਹ ਵਿਆਹ ਤੋਂ ਪਹਿਲਾਂ ਪਹਿਲਾਂ 16 ਤੋਂ ਜਾਂ 17ਵਾਂ ਸਾਲ ਲੱਗਦਾ, ਮੇਰੀ ਮਾਂ ਨੇ ਮੈਨੂੰ ਦੱਸਿਆ ਸੀਗਾ।
ਜੀ।
ਉਹ ਜਿਹੜੀ ਬੂੰਦ ਆ ਜਿਹਨੂੰ ਗੁਰਬਾਣੀ ਕਹਿੰਦੀ ਆ, ਤੇਰਾ ਨਿਰਮਲ ਹੀਰਾ ਨਾਮ ਹੈ, ਨਿਰਮਲ ਮੈਨੇ ਸਾਫ, ਹੀਰਾ ਮੈਨੇ ਸਰੀਰ, ਨਿਕਲਦਾ ਗੁਣ। ਕੋਈ ਕੋਈ ਦਾ ਮਤਲਬ 80 ਕਰੋੜ। ਹੁਣ ਆਪਾਂ ਨੂੰ ਇਹ ਕਹਿਣਗੇ ਦਰਸ਼ਕ ਵੀ ਜੀ 80 ਕਰੋੜ ਕਾਹਤੇ ਕਹਿੰਦੇ ਭਾਈ, ਤੂੰ ਹੋਰ ਤੋਂ ਲੱਖ ਕਹਿ ਲੈ। ਮੈਂ ਨਹੀਂ ਕਹਿੰਦਾ, ਗੁਰਬਾਣੀ ਕਹਿੰਦੀ ਹੈ। ਸ਼ਲੋਕ ਮਹਲਾ ਨੌਵਾਂ, ਕੋਟਨ ਮੈਂ ਕਹੂ ਨਾਨਕ ਨਰਾਇਣ ਜੇ ਚੀਤ। ਕੋਟ ਹੁੰਦਾ 40 ਕਰੋੜ ਦਾ, ਨੰਨਾ ਪੈ ਗਿਆ 80 ਕਰੋੜ ਗਿਆ। ਮੈਂ ਕਹਿੰਦਾ ਸੰਸਾਰ ਨੂੰ ਨਾਨਕ ਜੀ ਕਹਿੰਦੇ ਨੇ, ਕਹੂ ਕਹਿੰਦੇ ਨੇ ਇੱਕ ਨੂੰ, ਨਰਾਇਣ ਕਹਿੰਦੇ ਕੁਦਰਤ ਨੂੰ, ਜੇ ਕਹਿੰਦੇ ਸਰੀਰ ਨੂੰ, ਚੀਤ ਕਹਿੰਦੇ ਨੇ ਮਨ, ਆਤਮਾ, ਦਿਮਾਗ ਨੂੰ। ਉਹ ਪਰਮੇਸ਼ਰ ਜੀ ਹਰ ਇੱਕ ਦੇ ਵਿੱਚ ਇੱਕ ਬੂੰਦ ਪਾ ਕੇ ਭੇਜਦੇ ਆ ਇੱਥੇ। ਉਹਦੇ ਵਿੱਚ ਸਾਰਾ ਜਿਵੇਂ ਮੇਰੇ ਸਾਰਾ ਕੁਝ ਹੈ, ਤੁਸੀਂ ਜਿੱਥੋਂ ਮਰਜ਼ੀ ਸਵਾਲ ਕਰੋ ਬ੍ਰਹਿਮੰਡ ਦੇ ਵਿੱਚੋਂ, ਸਾਰਾ ਮੈਂ ਤੁਹਾਨੂੰ ਜਵਾਬ, ਕਿਉਂ ਉਹ ਮੇਰੀ ਬੂੰਦ ਸਾਂਭੀ ਹੋਈ ਆ। ਇਹਨੂੰ ਗੁਰਬਾਣੀ ਕਹਿੰਦੇ ਆ ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਵੀ ਜਦੋਂ ਤੁਸੀਂ ਉਹ ਬੂੰਦ ਸਾਂਭੀ ਨਹੀਂ ਹੈਗੀ, ਤੁਹਾਡਾ ਧਿਆਨ ਟੁੱਟ ਗਿਆ, ਚਾਹੇ ਤੁਸੀਂ ਕੁੜੀ ਦੇ ਧਿਆਨ 'ਚ, ਮੁੰਡਾ ਕੁੜੀ ਦੇ ਧਿਆਨ 'ਚ ਆ ਗਿਆ, ਜਾਂ ਤੁਸੀਂ ਨੇ ਹੇਰਾ ਫੇਰੀ ਕੀਤੀ, ਕੋਠਲੇ ਦੀ ਪੌੜੀ ਜਾ ਕੇ ਇਹਦੇ ਪੈਸੇ ਦੱਬ ਲਏ, ਉਹ ਬੂੰਦ ਖਤਮ ਹੋ ਜਾਂਦੀ ਹੈ। ਤੁਸੀਂ ਪੁੱਛੋ ਕਿਉਂ?
ਕਿਉਂ ਜੀ?
ਕਿਉਂਕਿ ਜਿਹੜਾ ਪਰਮੇਸ਼ਰ ਦਾ ਨਾਮ ਆ ਉਹ ਸ਼ੇਰਨੀ ਦਾ ਦੁੱਧ ਆ। ਜਿਹੜਾ ਹਿਰਦਾ ਉਹ 24 ਕੈਰਟ ਸੋਨੇ ਦਾ ਹੋਣਾ ਚਾਹੀਦਾ ਸਾਫ਼, ਤਾਂ ਉਹ ਸਮਾਊਗਾ। ਫਿਰ ਉਹਦੇ ਤਾਂ ਹੈ ਹੀ ਨਹੀਂ, ਜੇ ਉਹ ਨਹੀਂ ਹੈਗਾ ਫਿਰ ਉਹ ਨਹੀਂ ਹੈਗਾ।
ਵੈਦ ਸਾਹਿਬ, ਇੱਕ ਗੱਲ ਕਹਾਂ, ਤੁਹਾਡੀ ਜਿਹੜੀ ਗੱਲਾਂ ਨੇ, ਠੀਕ ਹੈ, ਉਹ ਮੇਰੇ ਖਿਆਲ ਨਾਲ ਅੱਜ ਦੀ ਪੀੜ੍ਹੀ ਚੋਂ, ਮੈਂ ਤਾਂ ਥੋੜ੍ਹਾ ਜਿਹਾ ਫੇਰ ਪੁਰਾਣਾ ਹੋ ਗਿਆ, ਜਿਹੜੇ ਨਵੇਂ ਹੋਣਗੇ ਉਹਨਾਂ ਦੇ ਵਿੱਚੋਂ ਸ਼ਾਇਦ 90% ਲੋਕ ਸਮਝ ਨਹੀਂ ਪਾਣਗੇ।
ਉਹਦੇ ਵਿੱਚ ਇਹ ਗੱਲ ਆ, ਕੋਈ ਪਰਖੇ ਪਰਖਣਹਾਰ, ਠੀਕ ਹੈ, ਪਰਖ ਕਰੇ ਕੋ ਨਾਨਕ ਆਪਣੀ ਤਾਂ ਪਾਰਖ ਜਾਣ। ਮੈਂ ਇੱਕ ਪਿਛਲੀ ਵਾਰ ਗਈ ਵੀ ਗੱਡੀ ਤੇ, ਉਹ ਵੀ ਦੱਸਿਆ ਵੀ ਲਾਵਾਂ ਦਾ ਕੀ ਮਤਲਬ ਹੁੰਦਾ। ਮੈਨੂੰ ਇੱਕੋ ਹੀ ਫੋਨ ਆਇਆ ਬਠਿੰਡੇ ਜ਼ਿਲ੍ਹੇ ਤੋਂ, ਉਹ ਕਹਿੰਦੇ ਵੈਦ ਜੀ, ਮੈਂ ਆਪੇ ਤਲਾਕ ਦਾ ਮੁਕੱਦਮਾ ਕੀਤਾ ਸੀ ਆਪਣੀ ਘਰ ਦੀ, ਮੈਂ ਤੇਰੇ ਨਾਲ ਰਹਿਣਾ ਨਹੀਂ, 4 ਸਾਲ ਹੋ ਗਏ ਤੇ ਤੁਸੀਂ ਲਾਵਾਂ ਦਾ ਮੈਨੂੰ ਦੱਸਿਆ। ਕਹਿੰਦਾ ਨਾਲੇ ਜਾ ਕੇ ਆਪਣੀ ਸੱਸ ਦੀ ਮਿੰਨਤ ਕੀਤੀ, ਘਰ ਤੋਂ ਮਾਫੀ ਮੰਗੀ। ਵੀ ਇਹ ਸੰਸਾਰ ਵਾਕਈ ਨਹੀਂ ਰੀਤੀ ਰਿਵਾਜ ਹੈ, ਕਿਉਂ ਆਪਾਂ ਸੁਪਨੇ 'ਚ ਆ।
ਉਹ ਉਹਨਾਂ ਦਾ ਸੁਧਰ ਗਿਆ ਹੋਣਾ।
ਹਾਂ, ਤੁਸੀਂ ਮੰਨੋਗੇ ਵੀ ਮੈਂ 1978 ਦੇ ਵਿੱਚ ਆਪਣੇ ਜੀਵਨ ਸਾਥੀ ਨੂੰ ਮੰਦਾ ਬੋਲਿਆ, ਬਲਜੀਤ ਤੂੰ ਪਾਗਲਾ ਤੜਕ, ਮੈਂ ਮਾਫੀ ਮੰਗੀ ਉਹਦੇ ਕੋਲੋਂ, ਮਾਂ ਬਲਜੀਤ ਨੂੰ ਮਾਫ ਕਰ ਦੇ ਯਾਰ, ਮੈਂ ਗਾਂਹ ਬਾਤ ਨਹੀਂ ਬੋਲੂ। ਉਹ ਕਹਿੰਦੇ ਤੂੰ ਮਾਫੀ ਕਾਹਤੇ ਮੰਗਦਾ? ਮਹਾਂ ਵੀ ਤੈਨੂੰ ਮੈਂ ਗੁਰੂ ਗ੍ਰੰਥ ਸਾਹਿਬ 215 ਕਿਲੋ ਤੇ ਚਾਰ ਲਾਵਾਂ ਅਰਦਾਸ ਤੇ ਚਾਰ ਲਾਵਾਂ ਵੀ ਆਈਆਂ। ਮੇਰੇ ਦਰਸ਼ਕ, ਤੁਹਾਨੂੰ ਵੀ ਚਾਰ ਲਾਵਾਂ ਦਾ ਤਾਂ ਪਤਾ ਲੱਗੂ ਜੇ 43 ਲੱਖ 20 ਦੇ ਪਿੱਛੇ ਜਾਓਗੇ ਤਾਂ ਫਿਰ ਉਹ ਕਮਲ ਨੂੰ ਖੇਡਣਗੀਆਂ। ਹੁਣ ਨੂੰਹ ਮਗਰੋਂ ਦੇ ਪਹਿਲਾਂ ਕਹਿ ਦਿੰਦੇ ਨੇ ਵਿਚੋਲਾ ਤਾਂ ਐਂ ਕਹਿੰਦਾ ਸੀ, 70 ਤੱਕ ਫਰਕ ਨਹੀਂ ਜਾਂਦਾ। ਇੱਕ ਘਰ ਵਾਲੀ ਘਰ ਵਾਲਾ ਹੁੰਦਾ, ਇੱਕ ਜੀਵਨ ਸਾਥੀ ਜੀਵਨ ਸਾਥੀ, ਇਹ 'ਚ 80 ਕਰੋੜ ਕਿਲੋਮੀਟਰ ਦਾ ਫਰਕ ਆ।
ਜੀ। ਅੱਛਾ ਵੈਦ ਸਾਹਿਬ, ਤੁਸੀਂ ਗੱਲਾਂ ਬਹੁਤ ਸਮਝਦਾਰੀ ਵਾਲੀਆਂ ਨੇ, ਜਿਵੇਂ ਮੈਂ ਕਿਹਾ ਕਿ 90% ਨੂੰ ਸਮਝ ਨਹੀਂ ਆਉਣਗੀਆਂ, ਉਹਦਾ ਕਾਰਨ ਹੀ ਇਹੀ ਹੈ ਕਿ ਅੱਜ ਕਿਤੇ ਨਾ ਕਿਤੇ ਲੋਕੀ ਨਾ ਥੋੜ੍ਹਾ ਜਿਹਾ ਰੱਬ ਪਾਸੇ ਤੋਂ ਜਾਂ ਉਹ ਭਾਵਨਾਤਮਕ ਪਾਸੇ ਤੋਂ ਪਰੇ ਹੁੰਦੇ ਜਾ ਰਹੇ ਨੇ, ਆਤਮਿਕ ਗਿਆਨ ਤੋਂ ਵੀ ਪਰੇ ਹੁੰਦੇ ਜਾ ਰਹੇ ਨੇ। ਪਰ ਜੇ ਨੇੜੇ ਆਉਣਗੇ ਚੰਗੀ ਗੱਲ ਹੈ। ਪਰ ਕੀ ਤੁਸੀਂ ਇਸ ਦੇ ਨਾਲ ਹੀ ਇੱਕ ਸਾਈਕੋਲੋਜੀਕਲ ਤਰੀਕੇ ਨਾਲ ਹੀ ਬੰਦੇ ਦਾ ਇਲਾਜ ਕਰ ਦਿੰਦੇ ਹੋ ਜਾਂ ਫਿਰ ਦਵਾਈ ਵੀ ਦਿੰਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਗੁਰੂ ਜੀ ਕਹਿੰਦੇ ਨੇ ਸੱਚ ਨਾਉ ਵਡਿਆਈ ਵਿਚਾਰ, ਵੀ ਪਹਿਲਾਂ ਤੁਸੀਂ ਵਿਚਾਰਾਂ ਕਰੋ। ਕਦੇ ਵੀ ਇੱਕ ਦਰਸ਼ਕ ਵੀਰ ਮੈਂ ਗੱਲ ਕਰਦਾ ਨੌਜਵਾਨ ਪੀੜ੍ਹੀ ਨੂੰ ਵੀ ਕਦੇ ਵੀ ਇੱਕ ਸੰਸਾਰ ਮੂਹਰੇ, ਇੱਕ ਸਰੀਰ ਮੂਹਰੇ ਕਦੇ ਵੀ ਮੱਤ ਉੱਚੀ ਨਹੀਂ ਸਮਝਣੀ ਚਾਹੀਦੀ। ਜਦੋਂ ਅਸੀਂ ਮੱਤ ਉੱਚੀ ਸਮਝਦੇ ਹਾਂ ਫਿਰ ਗੁਰੂ ਜੀ ਕਹਿੰਦੇ ਨੇ ਹਉਮੈ ਦੀਰਘ ਰੋਗ ਹੈ ਦਾਰੂ ਭੀ ਇਸ ਮਾਹੇ।
ਜੀ।
ਹਉਮੈ ਮੈਨੇ ਹੰਕਾਰ, ਦੀਰਘ ਦਾ ਸ਼ਬਦ ਆ, ਇਹ ਸੰਸਕ੍ਰਿਤ ਦਾ ਸ਼ਬਦ ਆ, ਜਿਹਦਾ ਮੈਂ ਨਾ ਹਟਣ ਵਾਲਾ ਰੋਗ। ਉਹ ਕਹਿੰਦੇ ਜੇ ਰੋਗ ਲੱਗ ਗਿਆ, ਦਵਾਈ ਵੀ ਅੰਦਰ ਹੀ ਪਈ ਆ, ਹੁਣ ਅੰਦਰ ਤਾਂ ਕੁਝ ਬਾਹਰ ਦੇਖਣਾ ਛੱਡੋ। ਠੀਕ ਆ ਕਿ ਨਹੀਂ? ਹੁਣ ਮੇਰੇ ਦਰਸ਼ਕ ਵੀਰ ਜੀ ਮੈਨੂੰ ਪੁੱਛਣਗੇ ਬਈ ਮਨਜੀਤ ਸਿੰਘ ਤੇਰਾ ਧਰਮ ਨਹੀਂ ਹੈ ਕੋਈ, ਤੇਰਾ ਗੁਰੂ ਦਾ ਕੋਈ ਹੋਊਗਾ ਹੀ। ਹੁਣ ਮੇਰਾ ਖਿਆਲ ਆ ਵੀ ਹੈਰਾਨ ਜਾਂ ਮੱਥੇ ਤੇ ਹੱਥ ਮਾਰਨਗੇ ਮੇਰੀ ਗੱਲ ਸੁਣ ਕੇ ਵੀ ਮੇਰੇ ਗੁਰੂ ਕੌਣ ਨੇ। ਤੁਸੀਂ ਪੁੱਛੋ ਮੇਰੇ ਗੁਰੂ ਕੌਣ ਨੇ।
ਕੌਣ ਨੇ ਜੀ ਤੁਹਾਡੇ ਗੁਰੂ?
ਮੇਰੀ ਨੂੰਹ ਰਾਣੀ ਮੇਰੇ ਗੁਰੂ ਜੀ ਨੇ।
ਅੱਛਾ, ਉਹ ਕਿਵੇਂ?
ਤੁਸੀਂ ਪੁੱਛੋ ਉਹ ਕਿਵੇਂ ਮੰਨਿਆ? ਮੈਨੂੰ ਉਹ ਚਾਰ ਲਾਵਾਂ ਦਾ ਗਿਆਨ ਆ। ਗਾਂਹ ਸ਼ਬਦ ਆ ਰਿਹਾ, ਬਚਨ ਕਰੇ ਤੇ ਖਿਸਕ ਜਾਏ ਸੋ ਨਰ ਕੱਚਾ। ਠੀਕ ਆ ਕਿ ਨਹੀਂ? ਉਹ ਚਾਰ ਲਾਵਾਂ ਜਦੋਂ ਮੈਂ ਵਿਆਹ ਕੇ ਲੈ ਕੇ ਆਇਆ ਆਪਣੀ ਨੂੰਹ ਰਾਣੀ ਨੂੰ, ਸੁਹਾਗ ਰਾਤ ਤੋਂ ਪਹਿਲਾਂ ਕਿਹਾ ਮੈਂ ਬੀਬੀ ਮੇਰੀ ਬੇਨਤੀ ਹੈ, ਕਹਿੰਦੀ ਦੱਸੋ। ਮਾਂ ਮੇਰੇ ਮੁੰਡੇ ਨੂੰ ਕਹੇ ਜੀ ਕਹਿ ਕੇ ਨਾ ਬੁਲਾਈ। ਉਹ ਕਹਿੰਦੀ ਕਿਉਂ? ਫਿਰ ਮੈਂ ਤੈਨੂੰ ਵੀ ਕਹੋ, ਮੈਨੂੰ ਕਹਿੰਦੇ ਸਹੁਰਾ ਨਾ ਮੰਨੀ। ਉਹ ਕਹਿੰਦੀ ਕੀ ਗੱਲ? ਮਾਂ ਵੀ ਤੈਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਲੈ ਕੇ ਆਏ ਆ ਵੀ ਆਪਾਂ ਸਾਰੇ ਪਰਿਵਾਰ ਨੇ ਬਰਾਬਰ ਰਹਿਣਾ, ਉੱਚਾ ਉਹਨੂੰ ਰੱਖਣਾ। ਹੁਣ ਦੱਸੋ ਕਿਵੇਂ ਲੱਗੀ ਵਾਰਤਾ?
ਬਿਲਕੁਲ, ਬਹੁਤ ਵਧੀਆ ਜੀ।
ਫਿਰ ਤਾਂ ਮੰਨ ਲੈਣ 'ਚ ਭਲਾ। ਅਸੀਂ ਮੰਨ ਲਈ, ਹੁਣ ਮੰਨ ਲਈ ਆ ਤੇ ਆਨੰਦੇ ਆਨੰਦ ਆ। ਦਰਸ਼ਕ ਵੀਰ ਜੀ, 78 'ਚ ਮੈਨੂੰ ਇੱਕ ਵਾਰੀ ਕ੍ਰੋਧ ਆਇਆ, ਮੇਰਾ ਲੜਕਾ 45 ਸਾਲ, ਮੇਰਾ ਕਦੇ ਦੇਖਿਆ ਨਹੀਂ ਕਿਹਨੂੰ ਗੁੱਸਾ ਆਇਆ ਉਹ। ਪੋਤਾ ਮੇਰਾ 19 ਸਾਲ ਦਾ, ਚੰਡੀਗੜ੍ਹ ਪੜ੍ਹਦਾ ਤੇ 2 ਕੁਆਂਟਲ 20 ਕਿਲੋ ਦੀ ਜਰਕ ਮਾਰਦਾ, ਮੇਰਾ ਕਦੇ ਦੇਖਿਆ ਨਹੀਂ ਗੁੱਸਾ ਆਇਆ ਹੋਊਗਾ। ਤਾਂ ਮੈਨੂੰ ਆਪ ਨੂੰ ਕਦੇ ਆਇਆ। ਉਹੀ ਗੱਲ ਆ ਗਈ, ਤੁਸੀਂ ਵਾਰਸ ਕਾਇਦਾ ਪੈਦਾ ਕਰਨਾ।
ਜਾਂ ਮੈਨੂੰ ਆਪ ਨੂੰ ਗਾਂਹ ਵੀ ਨਹੀਂ, ਕਿਉਂ ਫਸਲ ਹੋ ਜੂ ਅੱਗੇ ਆਈ। ਹੁਣ ਅਗਲਾ ਸਵਾਲ ਕਰੋ।
ਜੀ, ਅਗਲਾ ਸਵਾਲ ਇਹੀ ਹੈ ਕਿ ਕਿਹੜੇ-ਕਿਹੜੇ ਇਲਾਜ ਤੁਹਾਡੇ ਕੋਲੇ ਜਿਹੜੀ ਹੈ ਉਹ ਬੇਨਤੀ ਲੈ ਕੇ ਲੋਕ ਆ ਸਕਦੇ ਨੇ, ਤੇ ਦੂਜੀ ਗੱਲ ਹੈਗੀ ਹੈ ਕਿ ਜਿਹੜੀ ਤੁਸੀਂ ਆਯੁਰਵੈਦਿਕ ਦਵਾਈਆਂ ਬਣਾਉਂਦੇ ਹੋ, ਉਹ ਅੱਜ ਕੱਲ੍ਹ ਐਵੇਂ ਚੱਲਦਾ ਨਾ ਕਿ ਕਈ ਲੋਕ ਬੈਠੇ ਨੇ, ਕਈ ਲੋਕ ਇੱਦਾਂ ਗੱਲ ਕਰਦੇ ਨੇ ਕਿ ਜੀ ਅਸੀਂ ਆਯੁਰਵੈਦਿਕ ਦਵਾਈ ਬਣਾ ਰਹੇ ਹਾਂ, ਕਈਆਂ ਦਾ ਅਸਰ ਹੁੰਦਾ, ਕਈਆਂ ਦਾ ਨਹੀਂ ਹੁੰਦਾ, ਪਰ ਤੁਹਾਡੇ ਤਾਂ ਖੈਰ ਅਸੀਂ ਬੜੇ ਪੋਜ਼ੀਟਿਵ ਰਿਵਿਊ ਸੁਣੇ ਨੇ। ਤਾਂ ਤੁਹਾਡੇ ਤੁਸੀਂ ਕਿਵੇਂ ਤਿਆਰ ਕਰਦੇ ਹੋ ਇਹ ਦਵਾਈਆਂ ਤੇ ਕਿਵੇਂ ਤੁਹਾਡੇ ਕੋਲ ਲੈਣ ਆ ਸਕਦੇ? ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਵੀ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਬਥੇਰੀ ਜਗ੍ਹਾ ਸਾਡਾ ਚੈਨਲ ਜਿਹੜਾ ਚੱਲਦਾ, ਤਾਂ ਹਰ ਥਾਂ ਤੋਂ ਦੇਖ ਰਹੇ ਨੇ ਲੋਕ, ਤਾਂ ਉਹ ਤੁਹਾਡੇ ਤੋਂ ਕਿਵੇਂ ਤੁਹਾਡੇ ਨਾਲ ਸੰਪਰਕ ਕਰ?
ਪਹਿਲੀ ਗੱਲ ਤਾਂ ਬੜੀ ਸਭ ਤੋਂ ਵੱਡੀ ਗੱਲ ਆ, ਜਿਵੇਂ ਆਪਾਂ ਵੈਦਾਂ ਦੇ ਨੇ ਨਮਰਦ ਮਰਦ ਬਣੋ, ਮੇਰੇ ਵੀਰ ਜੀ ਮੇਰੇ ਤੋਂ ਅੱਜ ਤੱਕ ਕੋਈ ਠੀਕ ਨਹੀਂ ਹੋਇਆ, ਮੇਰੇ ਤੋਂ ਕੋਈ ਨਮਰਦ ਮਰਦ ਨਹੀਂ ਹੋਇਆ ਹੈਗਾ।
ਹਾਂਜੀ।
ਹਾਲਾਂਕਿ ਦੇਖੋ ਮੈਨੂੰ ਕਿੰਨਾ ਗਿਆਨ ਆ, ਪਰ ਮੇਰੇ ਤੋਂ ਨਹੀਂ। ਤੁਸੀਂ ਪੁੱਛੋ ਵੀ ਕਿਉਂ?
ਇਹ ਕਿੱਦਾਂ ਜੀ?
ਕਿਉਂਕਿ ਐ ਨਾ ਵੀ ਜਿਹੜੀ ਨੌਜਵਾਨ ਪੀੜ੍ਹੀ ਨੂੰ ਗਿਆਨ ਆ ਹੋ ਗਿਆ ਦਵਾਈਆਂ ਬਾਰੇ ਬਹੁਤਾ, ਉਹ ਵਿਆਹ ਤੋਂ ਪਹਿਲਾਂ ਹੀ ਪਹਿਲਾਂ ਉਹ ਦਵਾ ਤੇਜ਼ ਐਂਟੀਬਾਇਓਟਿਕ ਖਾ ਕੇ, ਵਿਆਗਰਾ ਸ਼ਾਗਰਾ ਖਾ ਕੇ ਉਹ ਦਿਮਾਗ ਦੇ ਫਿਊਜ਼ ਉਡਾ ਦਿੰਦੇ ਨੇ। ਹੁਣ ਜੇ ਮੈਂ ਉਹ ਵਿਆਗਰਾ ਸਵਾ ਵਿਆਗਰਾ ਪਾਉਂਗਾ ਤਾਂ ਉਹ ਦਿਮਾਗ ਪਾਵਰ ਚੁੱਕੂ, ਮੈਂ ਉਹ ਕੰਮ ਕਰਨਾ ਨਹੀਂ। ਠੀਕ ਹੈ ਕਿ ਨਹੀਂ? ਵੀ ਨਾ ਮੈਂ ਆਪ ਭੁਲੇਖੇ 'ਚ ਰਹਿਣਾ, ਨਾ ਮੈਂ ਮਰੀਜ਼ ਨੂੰ ਭੁਲੇਖੇ 'ਚ ਰੱਖਣਾ। ਜੇ ਮੈਂ ਉਹ ਪਾਉਂਗਾ, ਉਹਨੇ ਦਿਮਾਗ ਦਾ ਜ਼ੋਰ ਲਾਉਣਾ ਜਿਹੜਾ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗਿਆ। ਇਸ ਕਰਕੇ ਅਸੀਂ ਜਿਹੜੇ ਸ਼ੁਕਰਾਣੂ ਨੇ ਅਸੀਂ ਉਹਨੂੰ ਤਕੜੇ ਕਰਦੇ ਹਾਂ, ਨਾ ਕਿ ਅਸੀਂ ਸਾਤੋਂ ਦਾ ਕੋਈ ਮਰਦ ਬਣਿਆ ਨਹੀਂ ਹੈਗਾ। ਮੈਂ ਝੂਠ ਨਹੀਂ ਬੋਲਦਾ।
ਠੀਕ ਹੈ।
ਕਿਉਂਕਿ ਨਾਨਕ ਬਖਾਣੇ ਬੇਨਤੀ ਜਿਨ ਸੱਚ ਪੱਲੇ ਹੋਏ। ਜਿਹੜਾ ਬਖਾਣਾ ਸ਼ਬਦ ਹੈ ਸੰਸਕ੍ਰਿਤ ਦਾ ਸ਼ਬਦ ਹੈ, ਜਿਹਦਾ ਮਤਲਬ ਅੰਦਰੋਂ ਬਾਹਰ ਇੱਕੋ ਜਿਹਾ ਹੈ। ਜੇ ਮੈਂ ਇੱਕੋ ਜਿਹਾ ਹੋਊਂਗਾ ਫਿਰ ਮੈਂ ਕਦੇ ਝੂਠ ਬੋਲੂੰਗਾ? ਮੈਂ ਸੱਚੋ ਸੱਚ ਹੈ।
ਤਾਂ ਕਿੰਨੇ ਸਮੇਂ ਦੇ ਵਿੱਚ ਤੁਹਾਡੀ ਦਵਾਈ ਦੇ ਨਾਲ ਬੰਦੇ ਨੂੰ ਫਰਕ ਆਉਣਾ ਸ਼ੁਰੂ ਹੋ
ਅਸੀਂ ਆਮ ਕਰਕੇ ਜਿਹੜੇ ਸ਼ੁਕਰਾਣੂ ਵਿੱਚ 2 ਮਹੀਨੇ ਦਾ ਕੋਰਸ ਕਰਦੇ ਨੇ। ਬਾਕੀ ਮੇਰੇ ਦਰਸ਼ਕ ਵੀ ਬ੍ਰੇਨ ਟਿਊਮਰ, ਬਲੱਡ ਕੈਂਸਰ ਤੇ ਗਲ ਦਾ ਕੈਂਸਰ, ਦਿਲ ਦੇ, ਗੁਰਦਿਆਂ ਦੇ, ਰੀੜ੍ਹ ਦੀ ਹੱਡੀ ਤੇ ਬੱਚਿਆਂ ਦੇ ਰਸੌਲੀਆਂ, ਅਸੀਂ ਯਾਨੀ ਕਿ ਇਹ ਮੇਜਰ ਰੋਗ ਜ਼ਿਆਦਾ ਕਰਦੇ ਹਾਂ ਅਸੀਂ।
ਜੀ, ਤੇ ਇਹਦੇ ਚੋਂ ਅਹਿਮ ਗੱਲ ਤਾਂ ਇਹ ਹੈ, ਜਿਹੜੇ ਤੁਸੀਂ ਨਾਮ ਲਏ ਨੇ ਜਿੰਨੀ ਬਿਮਾਰੀਆਂ ਦੇ, ਇਹ ਸਾਰੀ ਇਦਾਂ ਦੀਆਂ ਬਿਮਾਰੀਆਂ ਨੇ ਜਿਹਦੇ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਇਲਾਜ ਹੁੰਦੇ ਨੇ, ਬੜੇ ਲੰਬੇ ਇਲਾਜ ਹੁੰਦੇ ਨੇ ਤੇ ਉਸ ਤੋਂ ਬਾਅਦ ਵੀ ਕਈ ਵਾਰ ਉਹ ਸਫਲ ਨਹੀਂ ਹੋ ਪਾਉਂਦੇ ਹੈਗੇ। ਜਿਵੇਂ ਤੁਸੀਂ ਟਿਊਮਰ ਦੀ ਗੱਲ ਕਰ ਰਹੇ ਹੋ, ਤੁਸੀਂ ਕੈਂਸਰ ਦੀ ਗੱਲ ਕਰ ਰਹੇ ਹੋ, ਇਹ ਇਦਾਂ ਦੀਆਂ ਨਾਮੁਰਾਦ ਦੀਆਂ ਬਿਮਾਰੀਆਂ ਨੇ ਜਿਹਦੇ ਵਿੱਚ ਲੋਕਾਂ ਦੇ ਬਚਣ ਦੇ ਚਾਂਸਸ ਘੱਟ ਹੁੰਦੇ ਆ। ਆਯੁਰਵੇਦ ਦੇ ਨਾਲ ਬਿਨਾਂ ਕਿਸੇ ਆਪਰੇਟ ਦੇ ਤੁਸੀਂ ਕਿਵੇਂ ਇਸ ਨੂੰ ਸਫਲ ਇਲਾਜ
ਇਹਦੇ ਵਿੱਚ ਐ ਹੁੰਦਾ, ਅਸੀਂ ਤੁਹਾਨੂੰ ਫੈਸਲਾ ਗੁਰਬਾਣੀ ਨਾਲੇ ਦੇਵਾਂਗੇ। ਪਰਖ ਕਰੇ ਕੋ ਨਾਨਕ ਆਪਣੀ ਤਾਂ ਪਾਰਖ ਜਾਣ, ਰੋਗ ਦਾਰੂ ਦੋਵੇ ਬੁੱਝੇ ਤਾਂ ਵੈਦ ਸੁਜਾਨ। ਫਿਰ ਗੁਰੂ ਅਰਜਨ ਦੇਵ ਜੀ ਦੱਸਦੇ ਆ, ਜੇ ਹੁਣ ਤੁਸੀਂ ਕਹੋਗੇ ਆਹ ਜਿਹੜੀ ਤੁਸੀਂ ਵੈਦਾਂ ਦੇ ਵੈਦ, ਸਾਡੇ ਤਾਂ ਅੰਮ੍ਰਿਤਸਰ ਦੇ ਵਿੱਚ ਕੈਨੇਡਾ ਇੱਟ ਚੱਕੀ ਤੇ ਵੈਦ ਨਿਕਲਦੇ ਨੇ, ਆ ਤੁਹਾਡੀ ਗੱਲ ਤਾਂ ਕੋਈ ਨਹੀਂ। ਗੁਰੂ ਅਰਜਨ ਦੇਵ ਜੀ ਇਹ ਗੱਲ ਦਾ ਫੈਸਲਾ ਦਿੰਦੇ ਨੇ, ਵੈਦਾਂ ਸੰਦਾਂ ਸੰਗ ਇਕੱਠਾ ਹੋਇਆ। ਯਾਨੀ ਕਿ ਮਰੀਜ਼ ਇੱਥੇ ਬੈਠਾ, ਜਿਵੇਂ ਆਪਣੇ ਹੁਣ ਆਏ ਨਹੀਂ ਸੀ ਮਰੀਜ਼ ਆਪਣੇ ਸਿਮਰਨ ਜੀ, ਤੇ ਅਸਾਂ ਅਸੀਂ ਕਿੰਨਾ ਟਾਈਮ ਲਿਆ? 1.5 ਮਿੰਟ ਲਿਆ। 29 ਸਾਲ ਹੋ ਗਏ ਇਹਨੂੰ ਚੱਕਰ ਆਉਂਦੀ, ਮੈਂ ਤਾਂ 1.5 ਮਿੰਟ 'ਚ ਠੀਕ ਕਰਤੀ ਉਹ। ਆ ਹੁਣੇ ਤੁਹਾਡੇ ਸਾਹਮਣੇ ਗਏ ਨੇ ਉਹ। ਤੇ ਵੈਦਾਂ ਸੰਦਾਂ ਸੰਗ ਇਕੱਠਾ ਹੋਇਆ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਇੱਥੇ ਮਰੀਜ਼ ਬੈਠਾ ਤੇ ਸੰਗਾਂ ਦੇ ਸੰਗ ਬੈਠੇ ਨੇ, ਤੀਰ ਟਿਕਾਣੇ ਲੱਗਦਾ ਕੋਈ ਵੀ ਨਹੀਂ।
ਔਖਦ ਆਵੇ ਰਾਸ ਵਿੱਚ ਆਪ ਖਲੋਏ, ਆਪ ਨੂੰ ਰੱਬ ਨੇ ਨਹੀਂ ਆਉਣਾ ਹੁੰਦਾ। ਬੋਲ ਨ ਜਾਣੇ ਮਾਇਆ ਮੱਧ ਮਾਤਾ ਮਰਨਾ ਚੀਤ, ਮੱਧ ਵਿੱਚ ਨਸ਼ਾ ਹੁੰਦਾ। ਇਹ ਗੁਰੂ ਘਰ 'ਚ 6 ਪ੍ਰਕਾਰ ਦਾ ਮੰਨਿਆ ਜਾਂਦਾ ਜਵਾਨੀ ਮੱਧ, ਜੋਬਨ ਮੱਧ, ਰਾਜ ਮੱਧ, ਹਕੂਮਤ ਮੱਧ, ਕੁਰਸੀ ਮੱਧ ਤੇ ਦੌਲਤ ਮੱਧ।
ਜੀ।
ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਜਿਹੜਾ ਵੈਦ ਇਹ 6 ਪ੍ਰਕਾਰ ਦੇ ਨਸ਼ਿਆਂ ਤੋਂ ਪਰੇ ਹੋ ਕੇ ਤੀਰ ਮਾਰੂ, ਕਹਿੰਦਾ ਟਿਕਾਣੇ ਤੇ ਉਹ ਲੱਗੂ।
ਕੀ ਬਾਤ ਹੈ।
ਜਿਹੜੇ ਵੈਦ ਨੂੰ ਭੌਤਿਕ ਵਿਗਿਆਨ, ਜੀਵ ਵਿਗਿਆਨ, ਡਾਰਵਨ, ਆਰੀਆ ਭੱਟ, ਬਾਘ ਭੱਟ, ਪ੍ਰਕਿਰਤੀ ਦਾ ਸਿਧਾਂਤ ਇਹ ਵੀ ਸਿਸਟਮ ਕੰਮ ਕਿਵੇਂ ਕਰਦਾ, ਸਾਡਾ ਜਿਹੜਾ ਸਰੀਰ ਆ ਪੰਜ ਤੱਤ ਦਾ ਬਣਿਆ ਹੋਇਆ ਹਨਾ, ਤੇ ਆਪਣੇ ਫੇਰ ਉਹ ਚੀਜ਼ ਸਮਝ ਆਉਂਦੀ ਆ। ਨਹੀਂ ਤਾਂ ਸੰਸਾਰ ਟੱਕਰਾਂ ਮਾਰਦਾ ਹੀ ਆ, ਤੇ ਮਾਰੀ ਜਾਂਦੇ, ਸਾਰੇ ਹੀ ਮਾਰਦੇ, ਕੌਣ ਨਹੀਂ ਮਾਰਦਾ?
ਜੀ, ਤੇ ਜਿਹੜੇ ਤਾਂ ਲੋਕ ਤੁਹਾਡੇ ਕੋਲ ਇੱਥੇ ਪਹੁੰਚ ਸਕਦੇ ਨੇ ਉਹ ਤਾਂ ਪਹੁੰਚਣਗੇ, ਤੇ ਜਿਹੜੇ ਨਹੀਂ ਪਹੁੰਚ ਸਕਦੇ ਕੀ ਤੁਹਾਡੇ ਕੋਲੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਉੱਥੋਂ ਵੀ ਆਰਡਰ ਕਰ ਸਕਦੇ ਨੇ?
ਹਾਂਜੀ, ਉੱਥੇ ਆਪਣਾ ਸ਼ੇਖਰ ਸਾਹਿਬ ਜੀ, ਫਿਰ ਅਸੀਂ ਉਹਨਾਂ ਦੀ ਇੰਟਰਵਿਊ ਲੈ ਲੈਂਦੇ ਹਾਂ, ਫਿਰ ਅਸੀਂ ਲਿਖ ਲੈਂਦੇ ਹਾਂ, ਫਿਰ ਰਿਸਰਚ ਮਾਰਦੇ ਹਾਂ ਵੀ ਅਸੀਂ ਇਹਨਾਂ ਨੂੰ ਕਿਵੇਂ ਕਰ ਸਕਦੇ ਹਾਂ।
ਤੁਸੀਂ ਉਹਨਾਂ ਕੋਲ ਪਹੁੰਚਾ ਸਕਦੇ ਹੋ?
ਫਿਰ ਉਹਨਾਂ ਦੇ ਸਵਾਲ ਕਰਦੇ ਹਾਂ, ਫਿਰ ਅਸੀਂ ਸਵਾਲ ਆਪਣੇ ਦਿਮਾਗ ਦਾ ਜਿਹੜਾ ਹੈਗਾ ਕੰਪਿਊਟਰ ਸੈੱਟ ਕਰਕੇ ਦੇਖਦੇ ਹਾਂ ਵੀ ਇਹ ਕਿਵੇਂ ਹੋ ਸਕਦਾ।
ਮਤਲਬ ਡਾਇਗਨੋਜ਼ ਕਰਦੇ ਹੋ ਪ੍ਰੋਪਰ?
ਹਾਂਜੀ ਹਾਂਜੀ, ਪੂਰੀ ਪੂਰੀ।
ਗੱਲਬਾਤ ਕਰਕੇ ਆਨਲਾਈਨ?
ਹਾਂਜੀ ਹਾਂਜੀ, ਫਿਰ ਉਹਦੇ ਨਾਲ ਕਰਦੇ ਹਾਂ। ਹੁਣ ਤੁਸੀਂ ਮੈਨੂੰ ਪੁੱਛੋ ਵੀ ਆਯੁਰਵੇਦ ਨੂੰ ਆਯੁਰਵੇਦ ਕਿਉਂ ਕਹਿੰਦੇ ਆ?
ਹਾਂਜੀ, ਇਹ ਵੀ ਦੱਸੋ ਫਿਰ, ਗਿਆਨ ਦਿਓ।
ਹਾਂ, ਮੇਰੇ ਦਰਸ਼ਕ ਵੀਰ ਜੀ, ਇੱਕ ਸੰਸਕ੍ਰਿਤ ਦਾ ਸ਼ਬਦ ਆ ਆਯੁਰਵੇਦ। ਆਯੂ ਦਾ ਮਤਲਬ ਹੁੰਦਾ ਉਮਰ।
ਜੀ।
ਜਿਹੜਾ ਵਿੱਚ ਰਾਰਾ ਆ ਗਿਆ, ਉਹਦਾ ਮਤਲਬ ਹੁੰਦਾ ਕੱਟਣਾ।
ਆਯੂ, ਹਾਂਜੀ।
ਵੇਦ ਮੈਨੇ ਸ਼ਾਸਤਰ, ਵੀ ਉਹ ਸ਼ਾਸਤਰ ਜਿਹੜੇ ਤੁਹਾਨੂੰ ਸੁੱਖ ਦਿੰਦਾ, ਤੁਹਾਡੇ ਰੋਗਾਂ ਨੂੰ ਕੱਟਦਾ, ਤੁਹਾਡੀ ਉਮਰ ਵਧਾਉਂਦਾ, ਉਹਨੂੰ ਆਯੁਰਵੇਦ ਕਿਹਾ ਜਾਂਦਾ।
ਜਾਂ ਜਿਹਦੇ ਮੁਤਾਬਕ ਤੁਸੀਂ ਆਪਣੀ ਉਮਰ ਹੰਢਾਣੀ ਹੈ।
ਹਾਂ, ਜਿਹਦੇ ਮੁਤਾਬਕ ਕਰਨੀ ਆ। ਫਿਰ ਜਾਣੀ ਮੇਰੇ ਦਰਸ਼ਕ ਵੀਰ ਜੀ ਵੀ ਜੇ ਚਾਹੇ ਤੁਸੀਂ ਮੰਨ ਲਾ ਵੀ ਪਾਠੀ ਬਣਨਾ, ਚਾਹੇ ਤੁਸੀਂ ਵੈਦ ਬਣਨਾ, ਪਹਿਲਾਂ ਤੁਸੀਂ ਭੌਤਿਕ ਵਿਗਿਆਨ ਪੜ੍ਹੋ, ਫਿਰ ਤੁਸੀਂ ਜੀਵ ਵਿਗਿਆਨ ਪੜ੍ਹੋ, ਫਿਰ ਤੁਸੀਂ ਡਾਰਵਨ ਪੜ੍ਹੋ, ਤੇ ਫਿਰ ਉਹ ਤੋਂ ਬਾਅਦ ਜਿਹੜੇ ਦੂਜੇ ਨੇ ਭੈਖਿਆ ਰਤਨਾਵਲੀ ਹੋ ਗਈ, ਭਾਵ ਪ੍ਰਕਾਸ਼ ਹੋ ਗਿਆ, ਅੰਮ੍ਰਿਤ ਸਾਗਰ ਹੋ ਗਿਆ, ਤੇ ਆਪਣੇ ਜਿਹੜੇ ਦੂਜੇ ਸਰੰਗਧਰ ਹੋ ਗਿਆ, ਬੰਗਸਾਇਨ ਹੋ ਗਿਆ, ਫਿਰ ਤੁਸੀਂ ਉਹਨਾਂ ਤੇ ਰਿਸਰਚ ਮਾਰੋ।
ਜੀ।
ਅਖੀਰ ਜਾ ਕੇ ਉਹਦੀ ਭਗਵਤ ਗੀਤਾ ਦੇ ਦੂਜਾ ਅਧਿਆਏ 6ਵਾਂ, 8, 15ਵੇਂ ਆਏ ਤੇ ਘੱਟ ਤੋਂ ਘੱਟ 10 ਸਾਲ ਰਿਸਰਚ ਮਾਰੋ, ਫਿਰ ਤੁਹਾਡੇ ਦਿਮਾਗ ਦੀਆਂ ਪਰਤਾਂ ਖੁੱਲਣਗੀਆਂ ਵੀ ਇਹ ਸਿਸਟਮ ਕਿਵੇਂ ਚੱਲਦਾ। ਜਿਵੇਂ ਕਿ ਆਪਾਂ ਦਰਸ਼ਕ ਵੀਰ ਨੂੰ ਦੱਸ ਦਿੰਦੇ ਹਾਂ ਵੀ ਤੁਸੀਂ ਦੋ ਪੈਰਾਂ 'ਤੇ ਖੜੇ ਕਿਵੇਂ ਹੋ, ਜਦੋਂ ਧਰਤੀ ਸਪੀਡ 1,20,000 ਕਿਲੋਮੀਟਰ ਆ, ਮੈਨੂੰ ਤਾਂ ਪਤਾ, ਤੁਹਾਨੂੰ ਥੋੜ੍ਹਾ ਪਤਾ। ਤੁਸੀਂ ਆਪਣੇ ਮਾਂ ਪਿਓ ਦੇ ਚਾਰ ਧੀ ਪੁੱਤ ਹੋ, ਤੁਹਾਡੇ ਰੰਗ, ਬਲੱਡ ਗਰੁੱਪ, ਕੱਦ, ਉਹ ਤੋਂ ਬਾਅਦ ਸੁਭਾਅ, ਤਸੀਰ, ਗੁਣ, ਆਹ ਅੰਗੂਠੇ ਦਾ ਨਿਸ਼ਾਨ, ਇਹ ਕਦੋਂ ਵੱਖੋ ਵੱਖਰੇ ਹੋ ਗਏ? ਨਹੀਂ ਪਤਾ ਉਹਨਾਂ ਨੂੰ, ਕਿ ਉਹਨਾਂ ਕਿਹੜਾ ਪੜ੍ਹਿਆ। ਮੈਂ ਸਾਰਾ ਕੁਝ ਮੇਰੇ ਮੂੰਹ ਜ਼ਬਾਨੀ ਯਾਦ ਆ।
ਜੀ, ਬਹੁਤ ਬਹੁਤ ਧੰਨਵਾਦ ਵੈਦ ਸਾਹਿਬ ਆਪਣਾ ਸਮਾਂ ਦੇਣ ਲਈ ਔਰ ਇਹ ਜਾਣਕਾਰੀ ਦੇਣ ਲਈ। ਉਮੀਦ ਕਰਦਾ ਦਰਸ਼ਕਾਂ ਨੂੰ ਪਸੰਦ ਆਈ ਹੋਊਗੀ। ਤੁਸੀਂ ਆਪਣੀ ਰਾਏ ਜਿਹੜੀ ਹੈ ਉਹ ਕਮੈਂਟਾਂ ਜ਼ਰੀਏ ਇਸ ਵੀਡੀਓ ਦੇ ਨੀਚੇ ਦੱਸ ਸਕਦੇ ਹੋ ਕਿ ਤੁਹਾਨੂੰ ਗੱਲਬਾਤ ਕਿਵੇਂ ਲੱਗੀ, ਕਿਹੜੀ ਗੱਲ ਤੁਹਾਡੇ ਮਨ ਨੂੰ ਛੂਹ ਗਈ ਹੈ। ਔਰ ਜੇ ਤੁਸੀਂ ਖੁਦ ਵੀ ਕੋਈ ਇਲਾਜ ਕਰਾਉਣਾ ਚਾਹੁੰਦੇ ਹੋ, ਜਿਹੜੀ ਵੀ ਵੈਦ ਸਾਹਿਬ ਨੇ ਬਿਮਾਰੀਆਂ ਦੱਸੀਆਂ, ਕਿਸੇ ਵੀ ਮੁਸ਼ਕਲ ਦੇ ਵਿੱਚ ਤੁਸੀਂ ਹੋ, ਤਾਂ ਵੈਦ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ।
ਸਾਡਾ ਜਿਹੜਾ ਮੋਬਾਈਲ ਨੰਬਰ ਆ ਉਹ 9463058686 ਆ।
ਤੇ ਸਾਡੇ ਨਾਲ ਜਦੋਂ ਮਰਜ਼ੀ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ।
ਦਰਸ਼ਕਾਂ ਦੇ ਲਈ ਅਸੀਂ ਜਿਹੜਾ ਨੰਬਰ ਹੈਗਾ ਉਹ ਜਿਹੜਾ ਸਕਰੀਨ ਦੇ ਉੱਤੇ ਵੀ ਫਲੈਸ਼ ਕਰ ਦਾਂਗੇ, ਤੁਸੀਂ ਨੰਬਰ ਉੱਥੋਂ ਵੀ ਚੈੱਕ ਕਰ ਸਕਦੇ ਹੋ ਸੰਪਰਕ ਕਰਨ ਦੇ ਲਈ। ਔਰ ਸਾਡੇ ਦਰਸ਼ਕਾਂ ਨੂੰ ਮੈਂ ਕਹਾਂਗਾ ਕਿ ਅਸੀਂ ਅਗਲੀ ਵਾਰ ਤਾਂ ਲੈ ਕੇ ਤੁਹਾਡੇ ਰੂਬਰੂ ਫਿਰ ਤੋਂ ਆਵਾਂਗੇ। ਕੰਟੈਕਟ ਡਿਟੇਲ ਜਿਹੜੀ ਹੈ ਉਹ ਸਕਰੀਨ ਦੇ ਉੱਤੇ ਦਿੱਤੀ ਹੋਈ ਹੈ, ਤੁਸੀਂ ਇੱਥੋਂ ਸੰਪਰਕ ਕਰ ਸਕਦੇ ਹੋ ਵੈਦ ਸਾਹਿਬ ਦੇ ਨਾਲ। ਅਸੀਂ ਮਿਲਾਂਗੇ ਅਗਲੇ ਐਪੀਸੋਡ ਦੇ ਵਿੱਚ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ।